Gulzar Singh Sandhu ਦੀ ਕਹਾਣੀ ਹੈ ਸ਼ਹੀਦ। ਗੁਲਜ਼ਾਰ ਸਿੰਘ ਸੰਧੂ ਦਾ ਜਨਮ ਸਰਦਾਰ ਹਰੀ ਸਿੰਘ ਦੇ ਘਰ ਪਿੰਡ ਕੋਟਲਾ ਬੱਡਲੀ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਉਸਨੇ ਅੰਗਰੇਜ਼ੀ 'ਚ ਐਮ ਏ ਦੀ ਡਿਗਰੀ ਹਾਸਲ ਕੀਤੀ ਤੇ ਭਾਰਤ ਸਰਕਾਰ ਦੇ ਕ੍ਰਿਸ਼ੀ ਵਿਭਾਗ 'ਚ ਸੇਵਾ ਕੀਤੀ। ਕੁਝ ਸਾਲ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਅਧਿਆਪਨ ਦਾ ਕੰਮ ਵੀ ਕੀਤਾ। ਪੰਜਾਬੀ ਟ੍ਰਿਬਿਊਨ ਅਤੇ ਦੇਸ਼ ਸੇਵਕ ਦੇ ਸੰਪਾਦਕ ਵਜੋਂ ਸੇਵਾਵਾਂ ਨਿਭਾਉਣ ਦਾ ਸ਼ਰਫ ਵੀ ਉਸ ਨੂੰ ਹਾਸਲ ਹੈ। ਇਸ ਤੋਂ ਇਲਾਵਾ ਉਸਨੇ ਪੰਜਾਬ ਰੈੱਡ ਕਰਾਸ ਦੇ ਸਕੱਤਰ ਦੇ ਅਹੁਦੇ 'ਤੇ ਵੀ ਕੁਝ ਚਿਰ ਕੰਮ ਕੀਤਾ। ਗੁਲਜ਼ਾਰ ਸਿੰਘ ਸੰਧੂ ਨੇ ਵਾਰਤਕ, ਪੱਤਰਕਾਰੀ, ਅਨੁਵਾਦ ਅਤੇ ਨਾਵਲ ਰਚਨਾ ਵੀ ਕੀਤੀ, ਪਰ ਉਸ ਦੀ ਵਿਸ਼ੇਸ਼ ਪਛਾਣ ਇੱਕ ਕਹਾਣੀਕਾਰ ਵਜੋਂ ਹੀ ਕਹੀ ਜਾ ਸਕਦੀ ਹੈ। ਸੰਜਮਤਾ, ਸੰਖੇਪਤਾ, ਸਹਿਜਤਾ ਅਤੇ ਸੰਕੇਤ ਸੰਕੇਤਾਤਮਕਤਾ ਉਸ ਦੀ ਕਹਾਣੀ ਸਿਰਜਣਾ ਦੇ ਵਿਸ਼ੇਸ਼ ਗੁਣ ਹਨ। ਉਹ ਡੂੰਘੀ ਮਨੋਵਿਗਿਆਨਕ ਅੰਤਰਦ੍ਰਿਸ਼ਟੀ ਨਾਲ ਪਾਤਰਾਂ ਦੀ ਮਾਨਸਿਕਤਾ ਨੂੰ ਸਮਝਣ ਤੇ ਪੇਸ਼ ਕਰਨ ਵਿੱਚ ਮਾਹਿਰ ਹੈ। ਉਹ ਕੁਲਵੰਤ ਸਿੰਘ ਵਿਰਕ ਵਾਂਗ ਮਾਨਵਵਾਦੀ ਰਚਨਾ ਦ੍ਰਿਸ਼ਟੀ ਦਾ ਧਾਰਨੀ ਹੈ। ਇਸੇ ਕਰਕੇ ਉਸ ਦੀਆਂ ਕਹਾਣੀਆਂ ਵਿੱਚ ਨਾ ਨਾਇਕ ਹਨ ਤੇ ਨਾ ਖਲਨਾਇਕ ਤੇ ਨਾ ਹੀ ਕੋਈ ਦੇਵੀ ਦੇਵਤੇ ਹਨ। ਉਸ ਦੀਆਂ ਕਹਾਣੀਆਂ ਵਿਚਲੇ ਪਾਤਰ ਅਤੇ ਘਟਨਾਵਾਂ ਸਾਡੇ ਜਾਣੇ ਪਛਾਣੇ ਅਤੇ ਸਾਡੀ ਜ਼ਿੰਦਗੀ ਦਾ ਹੀ ਹਿੱਸਾ ਜਾਪਦੇ ਸਾਡੇ ਵਰਗੇ ਹੀ ਸਧਾਰਨ ਇਨਸਾਨ ਹਨ। ਉਸ ਦੇ ਲਿਖਣ ਢੰਗ ਦੇ ਨਿਵੇਕਲੇ ਅੰਦਾਜ਼ ਨੇ ਲਿਖਤਾਂ ਨੂੰ ਇਸ ਕਦਰ ਪੜ੍ਹਨਯੋਗ ਬਣਾ ਦਿੱਤਾ ਹੈ ਕਿ ਪੜ੍ਹਦੇ ਸਮੇਂ ਪਾਠਕ ਲਿਖਤ ਦੇ ਸੁਹਜ ਨੂੰ ਵੀ ਮਾਣ ਰਿਹਾ ਹੁੰਦਾ ਹੈ ਤੇ ਰਚਨਾ ਵਿੱਚ ਆਪਣੇ ਵਰਗਾ ਮੁਹਾਂਦਰਾ ਵੇਖ ਕੇ ਵੀ ਖੁਸ਼ ਹੁੰਦਾ ਹੈ ਕਿ ਅੱਛਾ, ਮੈਂ ਇਸ ਤਰ੍ਹਾਂ ਦਾ ਵੀ ਹਾਂ, ਇਸ ਦਾ ਤਾਂ ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ। ਸਾਨੂੰ ਸਾਡਾ ਆਪਾ ਵੇਖਣ ਦੀ ਨਜ਼ਰ ਦੇਣ ਵਿੱਚ ਉਸ ਦੀ ਰਚਨਾ ਦੀ ਕਾਮਯਾਬੀ ਹੈ। ਪੱਤਰਕਾਰੀ ਨਾਲ ਜੁੜਿਆ ਰਹਿਣ ਦੇ ਬਾਵਜੂਦ ਉਸ ਦੀਆਂ ਰਚਨਾਵਾਂ ਵਿੱਚ ਕੇਵਲ ਰਿਪੋਰਟਿੰਗ ਵਰਗਾ ਖਾਲੀ ਹੱਡੀਆਂ ਦਾ ਢਾਂਚਾ ਨਾ ਹੋ ਕੇ ਜੀਵੰਤ ਹੋਂਦ ਵਾਂਗ ਧੜਕਦੀਆਂ ਦਿਖਾਈ ਦਿੰਦੀਆਂ ਹਨ। ਗੁਲਜ਼ਾਰ ਸਿੰਘ ਸੰਧੂ ਨੇ ਕਰਸਾਣੀ ਜੀਵਨ ਤੇ ਸ਼ਹਿਰੀ ਮੱਧ ਵਰਗ ਦੇ ਜੀਵਨ ਸਰੋਕਾਰਾਂ ਨੂੰ ਆਪਣੀ ਰਚਨਾ ਵਸਤੂ ਬਣਾਇਆ ਹੈ। ਉਸ ਦੇ ਪਾਤਰਾਂ ਵਿੱਚ ਬਹੁਤੇ ਅਜਿਹੇ ਹਨ ਜਿਨ੍ਹਾਂ ਦੀਆਂ ਜੜ੍ਹਾਂ ਤਾਂ ਪੰਜਾਬ ਦੇ ਪਿੰਡਾਂ 'ਚ ਹਨ, ਪਰ ਹੁਣ ਉਹ ਕਿਸੇ ਵੱਡੇ ਸ਼ਹਿਰ ਦੇ ਵਸਨੀਕ ਬਣ ਗਏ ਹਨ। ਸ਼ਹਿਰ ਅਤੇ ਪਿੰਡ ਦੀ ਖਿੱਚਾ ਸ਼ਹਿਰ ਅਤੇ ਪਿੰਡ ਦੀਆਂ ਖਿੱਚਾਂ ਵਿੱਚ ਕਸੇ ਪਾਤਰਾਂ ਦੀ ਤਣਾਅਸ਼ੀਲ ਮਾਨਸਿਕਤਾ ਨੂੰ ਉਸਨੇ ਬੜੀ ਸਹਿਜ ਸ਼ੈਲੀ ਨਾਲ ਪੇਸ਼ ਕੀਤਾ ਹੈ।
ਉਸ ਦੇ ਟਰਾਂਸਪੋਰਟ ਦੇ ਕਿੱਤੇ ਤੇ ਪੰਜਾਬ ਸੰਕਟ ਨਾਲ ਸੰਬੰਧਿਤ ਵੀ ਕਈ ਯਾਦਗਾਰੀ ਕਹਾਣੀਆਂ ਲਿਖੀਆਂ ਹਨ। ਉਸ ਨੂੰ ਉਸ ਦੇ ਕਹਾਣੀ ਸੰਗ੍ਰਹਿ ਅਮਰ ਕਥਾ ਵਾਸਤੇ ਉੱਨੀ ਸੌ ਬਿਆਸੀ ਵਿੱਚ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਪ੍ਰਾਪਤ ਹੋਇਆ। ਉਸ ਦੀ ਕਹਾਣੀ ਰਚਨਾ ਦਾ ਵੇਰਵਾ ਇਸ ਪ੍ਰਕਾਰ ਹੈ: ਹੁਸਨ ਦੇ ਹਾਣੀ ਉੱਨੀ ਸੌ ਤਰੇਹਠ, ਸੋਨੇ ਦੀ ਇੱਟ ਉੱਨੀ ਸੌ ਉਣਾਸੀ, ਅਮਰ ਕਥਾ ਉੱਨੀ ਸੌ ਉਣਾਸੀ, ਗਮਲੇ ਦੀ ਵੇਲ ਉੱਨੀ ਸੌ ਚੁਰਾਸੀ, ਇੱਕ ਸਾਂਝ ਪੁਰਾਣੀ ਉੱਨੀ ਸੌ ਚੁਰਾਸੀ, ਰੁਦਨ ਬਿੱਲੀਆਂ ਦਾ ਉੱਨੀ ਸੌ ਅਠਾਨਵੇਂ। ਸ਼ਹੀਦ ਕਹਾਣੀ ਪਾਠਕ ਦੇ ਮਨ ਵਿੱਚ ਕਈ ਸਵਾਲ ਪੈਦਾ ਕਰਦੀ ਹੈ। ਦੇਸ਼ ਵੰਡ ਸਮੇਂ ਸਰਹੱਦ ਦੇ ਦੋਹੀਂ ਪਾਸੀਂ ਵੱਖਰੀ ਦਿੱਖ ਅਤੇ ਵੱਖਰੇ ਧਾਰਮਿਕ ਵਿਸ਼ਵਾਸ ਦੇ ਧਾਰਨੀ ਬੇਗੁਨਾਹ ਲੋਕਾਂ ਦੇ ਕਤਲੇਆਮ ਨੂੰ ਕੀ ਧਰਮ ਯੁੱਧ ਦਾ ਨਾਂ ਦਿੱਤਾ ਜਾ ਸਕਦਾ ਹੈ? ਕੀ ਅਜਿਹਾ ਕਰਕੇ ਕਾਤਲ ਧਰਮ ਦਾ ਕੰਮ ਕਰ ਰਹੇ ਹਨ? ਕੀ ਕਤਲ ਜਾਂ ਕੁਰਬਾਨ ਹੋਣ ਵਾਲੇ ਸਵੈ ਇੱਛਾ ਨਾਲ ਕਿਸੇ ਉੱਚ ਆਦਰਸ਼ ਲਈ ਕੁਰਬਾਨ ਹੋ ਰਹੇ ਹਨ, ਜਾਂ ਕਿਸੇ ਧਰਮ ਯੁੱਧ ਵਿੱਚ ਜਿਸ ਆਧਾਰ ਤੇ ਕਿਸੇ ਨੂੰ ਸ਼ਹੀਦ ਕਿਹਾ ਜਾਂਦਾ ਹੈ ਆਪਣਾ ਜੀਵਨ ਅਰਪਿਤ ਕਰ ਰਹੇ ਹਨ? ਕੀ ਪੂਜਾ ਕਰਨ ਦਾ ਢੰਗ ਤਰੀਕਾ ਜਾਂ ਵਿਅਕਤੀ ਦੀ ਦਿੱਖ ਹੀ ਧਾਰਮਿਕ ਹੋਣਾ ਹੀ ਅਸਲੀ ਪਛਾਣ ਹੈ? ਨਿਸ਼ਚੈ ਹੀ ਇਹਨਾਂ ਉਪਰੋਕਤ ਸਵਾਲਾਂ ਦਾ ਜਵਾਬ ਨਾ ਵਿੱਚ ਹੋਵੇਗਾ। ਸਾਰੇ ਸਵਾਲਾਂ ਦਾ ਜਵਾਬ ਤਾਂ ਇਹ ਹੈ ਕਿ ਮਨੁੱਖ ਦੀ ਅਸਲੀ ਪਛਾਣ ਤਾਂ ਉਸਦੇ ਇਨਸਾਨ ਹੋਣ ਵਿੱਚ ਹੈ। ਮਨੁੱਖ ਇੱਕ ਇਨਸਾਨ ਵਜੋਂ ਜਾਂ ਦੂਜੇ ਮਨੁੱਖਾਂ ਦੇ ਕਿੰਨਾ ਨੇੜੇ ਹੈ, ਨਿਰਛਲ, ਬੇਗਰਜ਼ ਤੇ ਮੁਹੱਬਤ ਵਿੱਚ ਭਿੱਜਾ ਹੋਇਆ। ਨੂਰੇ, ਰਹਿਮਤੇ ਜੋ ਇਸ ਕਹਾਣੀ ਦੀਆਂ ਪਾਤਰ ਹਨ ਅਤੇ ਕਹਾਣੀ ਦੇ ਵਕਤਾ ਪਾਤਰ ਦੇ ਆਪਸੀ ਰਿਸ਼ਤੇ ਵਾਂਗ, ਬਾਪੂ ਜੀ ਤੇ ਸਾਈਂ ਬਦਰੂ ਦੇ ਆਪਸੀ ਰਿਸ਼ਤੇ ਵਾਂਗ, ਬਾਬਾ ਜੀ ਅਤੇ ਘਣਸ਼ਾਮ ਦੇ ਆਪਸੀ ਰਿਸ਼ਤੇ ਵਾਂਗ ਇਹ ਕਿਹਾ ਜਾ ਸਕਦਾ ਹੈ ਕਿ ਜੇ ਧਾਰਮਿਕ ਵਿਸ਼ਵਾਸ ਨਿੱਜ ਤੱਕ ਸੀਮਿਤ ਰਹਿਣ ਤਾਂ ਹਿੰਦੂ, ਸਿੱਖ ਅਤੇ ਮੁਸਲਮਾਨ ਦੇ ਆਪਸੀ ਰਿਸ਼ਤੇ ਵਾਂਗ ਵੀ। ਮਸਲਾ ਤਾਂ ਉਦੋਂ ਪੈਦਾ ਹੁੰਦਾ ਹੈ ਜਦੋਂ ਸੰਸਥਾਗਤ ਧਰਮ ਦੀ ਅੰਨ੍ਹੀ ਕੱਟੜਤਾ ਤੇ ਉਸ ਵਿਸ਼ੇਸ਼ ਧਰਮ ਦੀ ਬਾਹਰੀ ਪਛਾਣ ਉਸ ਦੀ ਇਨਸਾਨੀ ਪਛਾਣ ਤੇ ਭਾਰੂ ਹੋ ਜਾਂਦੀ ਹੈ। ਇਹ ਕੱਟੜਤਾ ਆਪਣੇ ਤੋਂ ਵੱਖਰੀ ਪਛਾਣ ਨੂੰ ਆਪਣੀ ਪਛਾਣ ਵਰਗਾ ਬਣਾਉਣ ਜਾਂ ਉਸ ਵੱਖਰੀ ਪਛਾਣ ਨੂੰ ਮਿਟਾ ਦੇਣ ਨੂੰ ਹੀ ਪੁੰਨ ਜਾਂ ਸਵਾਬ ਦਾ ਕੰਮ ਸਮਝਦੀ ਰਹੀ ਹੈ। ਉੱਨੀ ਸੌ ਸੰਤਾਲੀ ਵੇਲੇ ਸਾਰੀਆਂ ਧਿਰਾਂ ਇਸੇ ਹੀ ਪੁੰਨ ਜਾਂ ਸਵਾਬ ਦੇ ਕੰਮ ਵਿੱਚ ਲੱਗੀਆਂ ਹੋਈਆਂ ਸਨ। ਪੀਲੇ ਪਟਕੇ, ਕੰਘੇ, ਕੜੇ, ਕੱਛੇ ਤੇ ਝਟਕੇ ਨਾਲ ਅੰਮ੍ਰਿਤ ਛਕਾ ਕੇ ਮੁਸਲਮਾਨਾਂ ਨੂੰ ਸਿੱਖ ਬਣਾਉਣ ਦਾ ਅਮਲ ਕਿੰਨਾ ਕੁ ਧਾਰਮਿਕ ਹੈ, ਇਸ ਦਾ ਵਿਅੰਗ ਭਾਵ ਆਪਣੀ ਜਾਨ ਬਚਾਉਣ ਲਈ ਝਟਕੇ ਦੀ ਬੋਟੀ ਮੂੰਹ ਵਿੱਚ ਪਾ ਕੇ ਹਿੰਦੂ ਸਿੱਖ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਸੁੰਨੀ ਮੁਸਲਮਾਨਾਂ ਦੇ ਡਰੇ ਸਹਿਮੇ ਬੋਲਾਂ ਵਿੱਚੋਂ ਸਹਿਜ ਸੁਭਾਅ ਪ੍ਰਗਟ ਹੋ ਜਾਂਦਾ ਹੈ।
ਅਸੀਂ ਪਹਿਲਾਂ ਵੀ ਹਿੰਦੂ ਹੀ ਸਾਂ, ਸਹੁਰੇ ਔਰੰਗਜ਼ੇਬ ਨੇ ਸਾਨੂੰ ਜ਼ਬਰਦਸਤੀ ਮੁਸਲਮਾਨ ਬਣਾ ਦਿੱਤਾ ਮੁਸਲਮਾਨ ਬਣਾ ਦਿੱਤਾ ਸੀ। ਇੱਕ ਪਾਤਰ ਦੇ ਮੂੰਹੋਂ ਇਹ ਵਾਰਤਾਲਾਪ ਨਿਕਲਦੀ ਹੈ। ਇਸ ਵਾਕ ਵਿੱਚੋਂ ਇੱਕ ਤਾਂ ਇਹ ਅਰਥ ਵੀ ਨਿਕਲਦੇ ਹਨ ਕਿ ਜੇ ਪੰਜਾਬ ਵਿੱਚ ਵਸਦੇ ਲੋਕ ਕੁਝ ਸਦੀਆਂ ਪਹਿਲਾਂ ਸਾਰੇ ਹਿੰਦੂ ਹੀ ਸਨ, ਤਾਂ ਉਸ ਤੋਂ ਵੀ ਕਈ ਸਦੀਆਂ ਪਹਿਲਾਂ ਜਦੋਂ ਹਿੰਦੂ, ਸਿੱਖ ਤੇ ਮੁਸਲਮਾਨ ਨਹੀਂ ਸਨ ਬਣੇ, ਤਾਂ ਉਹ ਨਿਸ਼ਚੈ ਹੀ ਇਨਸਾਨ ਸੀ ਇਨਸਾਨ ਹੀ ਸਨ। ਇਸ ਪ੍ਰਕਾਰ ਸਭ ਦੀਆਂ ਜੜ੍ਹਾਂ ਦਾ ਮੂਲ ਇਨਸਾਨੀ ਪਛਾਣ ਵਿੱਚ ਹੈ। ਇਹ ਵਿੱਥਾਂ ਤਾਂ ਅਸੀਂ ਮਗਰੋਂ ਹੀ ਪਾਈਆਂ ਹਨ, ਪਰ ਸ਼ਹੀਦਾਂ ਤੇ ਤਕੀਏ ਵਿਚਕਾਰ ਕੇਵਲ ਇੱਕ ਖੇਤ ਦੀ ਵਿੱਥ ਹੋਣਾ ਦੱਸਦਾ ਹੈ ਕਿ ਅਸੀਂ ਇੱਕ ਦੂਜੇ ਤੋਂ ਵੱਖਰੇ ਅਤੇ ਵਿੱਥ ਤੇ ਹੋ ਕੇ ਵੀ ਨੇੜੇ ਨੇੜੇ ਰਹਿੰਦੇ ਹਾਂ। ਅਸੀਂ ਮੁੱਖ ਤੌਰ ਤੇ ਇੱਕ ਦੂਜੇ ਦੀ ਵੱਖਰੀ ਪਛਾਣ ਅਤੇ ਵਿੱਥ ਨੂੰ ਸਵੀਕਾਰਿਆ ਹੋਇਆ ਹੈ, ਪਰ ਭਾਈਚਾਰਿਆਂ ਦੀ ਆਪਸੀ ਸਹਿ ਹੋਂਦ ਦੇ ਇਸ ਰਿਸ਼ਤੇ ਨੂੰ ਕਦੀ-ਕਦੀ ਔਰੰਗਜ਼ੇਬੀ ਜ਼ੁਲਮ ਵਿਰੂਪਿਤ ਕਰ ਦਿੰਦਾ ਰਿਹਾ। ਇੱਕ ਵਾਕ ਦੇ ਵਿਅੰਗ ਭਾਵ ਇਹ ਵੀ ਹਨ ਕਿ ਜੇ ਔਰੰਗਜ਼ੇਬ ਵੱਲੋਂ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਦਾ ਅਮਲ ਵਾਜਬ ਨਹੀਂ, ਤਾਂ ਹੁਣ ਕਿਸੇ ਮੁਸਲਮਾਨ ਨੂੰ ਜ਼ਬਰਦਸਤੀ ਸਿੱਖ ਬਣਾਉਣ ਦਾ ਅਮਲ ਕਿਵੇਂ ਵਾਜਬ ਠਹਿਰਾਇਆ ਜਾ ਸਕਦਾ ਹੈ? ਕੀ ਔਰੰਗਜ਼ੇਬ ਨੂੰ ਉਸ ਦੀ ਇਸੇ ਕੱਟੜਤਾ ਕਰਕੇ ਜ਼ਾਲਮ ਆਖਣ ਵਾਲਿਆਂ ਦਾ ਆਪਣਾ ਵਰਤਮਾਨ ਅਮਲ ਔਰੰਗਜ਼ੇਬੀ ਅਮਲ ਤਾਂ ਨਹੀਂ? ਸਵਾਲ ਤਾਂ ਇਹ ਵੀ ਹੈ ਕਿ ਕੀ ਕੰਘਾ, ਕੜਾ, ਕੱਛ ਜਾਂ ਪੀਲਾ ਪਟਕਾ ਪਹਿਨਣ ਤੇ ਜ਼ਬਰਦਸਤੀ ਝਟਕਾ ਖੁਆਏ ਜਾਣ ਨਾਲ ਬੰਦੇ ਅੰਦਰ ਪਏ ਸਦੀਆਂ ਦੇ ਜੜ ਸੰਸਕਾਰ ਖਤਮ ਹੋ ਜਾਂਦੇ ਹਨ? ਬਦਰੂ ਸਾਈਂ ਵੱਲੋਂ ਪੀਲਾ ਪਟਕਾ ਪਹਿਨ ਲੈਣ ਅਤੇ ਬਾਹਰੀ ਦਿੱਖ ਬਦਲ ਲੈਣ ਦੇ ਬਾਵਜੂਦ ਚੋਰੀ ਚੋਰੀ ਨਮਾਜ਼ ਪੜ੍ਹਨ ਦਾ ਅਮਲ ਇਸ ਗੱਲ ਦਾ ਗਵਾਹ ਹੈ ਕਿ ਬੰਦੇ ਦੇ ਨਮਾਜ਼ ਲਈ ਉੱਠੇ ਹੱਥ ਕੱਟੇ ਤਾਂ ਜਾ ਸਕਦੇ ਹਨ, ਪਰ ਉਸ ਦੇ ਵਿਸ਼ਵਾਸ ਨੂੰ ਤਲਵਾਰ ਦੇ ਜ਼ੋਰ ਨਾਲ ਉਸ ਦੇ ਅੰਦਰੋਂ ਕਤਲ ਨਹੀਂ ਕੀਤਾ ਜਾ ਸਕਦਾ। ਇਹ ਅੰਦਰਲੇ ਜੜ ਸੰਸਕਾਰ ਹੀ ਹਨ ਜਿਹੜੇ ਪਿੰਡ ਵਿਚਲੇ ਮੁਸਲਮਾਨਾਂ ਦੇ ਇੱਕ ਹਿੱਸੇ ਨੂੰ ਮੁਸਲਮਾਨ ਹੀ ਬਣੇ ਰਹਿਣ ਤੇ ਪਿੰਡ ਛੱਡ ਕੇ ਪਾਕਿਸਤਾਨ ਚਲੇ ਜਾਣ ਦੇ ਪ੍ਰੇਰਕ ਬਣਦੇ ਹਨ। ਸਵਾਲ ਤਾਂ ਇਹ ਵੀ ਬਣਦਾ ਹੈ ਕਿ ਹੋਰਨਾਂ ਨੂੰ ਸਿੱਖ ਬਣਾਉਣ ਵਾਲੇ ਬਾਬਾ ਜੀ ਨੂੰ ਚਾਰ ਕੱਕਿਆਂ ਵਾਲਾ ਸਿੱਖ ਹੋਣ ਦੀ ਛੋਟ ਕਿਉਂ ਹੈ? ਇਹ ਤੇ ਇਹੋ ਜਿਹੇ ਹੋਰ ਸਵਾਲਾਂ ਦਾ ਜਵਾਬ ਲੱਭਣ ਲਈ ਕਹਾਣੀ ਸਧਾਰਨ ਪਾਠਕ ਦੇ ਮਨ ਵਿੱਚ ਸ਼ੰਕਾ ਤੇ ਤਰਕ ਦਾ ਬੀਜ ਵੀ ਸੁੱਟਦੀ ਹੈ। ਹਰ ਮੁਸ਼ਕਲ ਤੋਂ ਪਾਰ ਜਾਣ ਵਾਲੀ ਜਾਣ ਲਈ ਜਿਨ੍ਹਾਂ ਕਰਾਮਾਤੀ ਸ਼ਹੀਦਾਂ ਦੀਆਂ ਸਮਾਧਾਂ ਤੇ ਅਰਦਾਸ ਕਰਕੇ ਉਹਨਾਂ ਦਾ ਓਟ ਆਸਰਾ ਲਿਆ ਜਾਂਦਾ ਸੀ, ਉਹ ਸ਼ਹੀਦ ਆਪਣੇ ਧਰਮ ਦੀ ਓਟ ਵਿੱਚ ਆਏ ਅਤੇ ਸਿੱਖ ਬਣ ਗਏ। ਮੁਸਲਮਾਨਾਂ ਦੀ ਰੱਖਿਆ ਕਿਉਂ ਨਾ ਕਰ ਸਕੇ? ਸ਼ਹੀਦ ਬਲੀ ਹਨ ਜਾਂ ਤਕੀਏ ਵਾਲਾ ਸਾਈਂ? ਇਹਨਾਂ ਸਵਾਲਾਂ ਦੇ ਜਵਾਬ ਤਲਾਸ਼ਦਿਆਂ ਪਤਾ ਲੱਗਦਾ ਹੈ ਕਿ ਸਭ ਨਾਲੋਂ ਮੁੱਲਵਾਨ ਤੇ ਬਲਵਾਨ ਹੈ ਬਾਪੂ ਜੀ, ਬਾਬਾ ਜੀ, ਘਣਸ਼ਾਮ ਦਾਸ, ਬਦਰੂ ਸਾਈਂ, ਨੂਰੇ, ਰਹਿਮਤੇ ਅਤੇ ਵਕਤਾ ਪਾਤਰ ਜਿਹੇ ਲੋਕਾਂ ਦੇ ਮਨਾਂ ਵਿੱਚ ਛੋਟੇ-ਛੋਟੇ ਟੋਟਿਆਂ ਦੇ ਰੂਪ ਵਿੱਚ ਲੁਕੀ ਹੋਈ ਮਾਸੂਮ ਇਨਸਾਨੀ ਰਿਸ਼ਤਗੀ।
ਇਹ ਰਿਸ਼ਤਗੀ ਖਾਸ ਉਤੇਜਕ ਸਮਿਆਂ ਵਿੱਚ ਕਮਜ਼ੋਰ ਤਾਂ ਹੋ ਜਾਂਦੀ ਹੈ, ਪਰ ਮਰਦੀ ਕਦੀ ਨਹੀਂ। ਇਸ ਰਿਸ਼ਤਗੀ ਨੂੰ ਹੀ ਮਜ਼ਬੂਤ ਅਤੇ ਬਲੀ ਬਣਾਉਣ ਦੀ ਜ਼ਰੂਰਤ ਹੈ। ਮਹਾਨ ਕੋਸ਼ ਅਨੁਸਾਰ ਇੱਕ ਵਿਸ਼ੇਸ਼ਣ ਦੇ ਤੌਰ ਤੇ ਸ਼ਹੀਦ ਦਾ ਅਰਥ ਸ਼ਹਾਦਤ ਦੇਣ ਵਾਲਾ ਜਾਂ ਗਵਾਹ ਹੈ ਅਤੇ ਸੰਗਿਆ ਵਜੋਂ ਸ਼ਹੀਦ ਦਾ ਅਰਥ ਅਜਿਹਾ ਕੰਮ ਕਰਨ ਵਾਲਾ ਹੈ ਜਿਸ ਦੀ ਲੋਕ ਸਾਖੀ ਦੇਣ ਜਾਂ ਧਰਮ ਯੁੱਧ ਵਿੱਚ ਜਿਸ ਨੇ ਜੀਵਨ ਅਰਪਿਆ ਹੋਵੇ। Gulzar Singh Sandhu ਨੇ ਇਸ ਕਹਾਣੀ ਰਾਹੀਂ ਧਾਰਮਿਕ ਕੱਟੜਤਾ ਦੇ ਖਿਲਾਫ ਅਤੇ ਸਮੁੱਚੇ ਮਾਨਵੀ ਮੁੱਲਾਂ ਦੇ ਹੱਕ ਵਿੱਚ ਡਟਵੀਂ ਕਲਾਤਮਕ ਗਵਾਹੀ ਦਿੱਤੀ ਹੈ ਅਤੇ ਲੜੇ ਗਏ ਤੇ ਲੜੇ ਜਾਣ ਵਾਲੇ ਤਥਾ ਕਥਿਤ ਧਰਮ ਯੁੱਧਾਂ ਵਿੱਚ ਜੀਵਨ ਅਰਪਿਤ ਕਰਨ ਕਰਵਾਉਣ ਤੋਂ ਸੁਚੇਤ ਕੀਤਾ ਹੈ। ਅਰਦਾਸ ਕਰਦਿਆਂ ਧਰਮ ਹੇਤ ਸੀਸ ਕੁਰਬਾਨ ਕਰਨ ਵਾਲਿਆਂ ਦਾ ਖਿਆਲ ਆਉਂਦਿਆਂ ਹੀ ਬਾਬਾ ਜੀ ਦਾ ਖੁੰਡਾ ਡਿੱਗ ਪੈਣਾ ਤੇ ਅਰਦਾਸ ਕਰਨੋਂ ਰੁਕ ਜਾਣਾ ਉਸ ਅੰਦਰ ਆਪਣੇ ਕੀਤੇ ਪ੍ਰਤੀ ਗੁਨਾਹ ਦੇ ਅਹਿਸਾਸ ਜਾਗ ਪੈਣ ਵੱਲ ਸੰਕੇਤ ਹੈ। ਬਾਬਾ ਜੀ ਦਾ ਪਾਤਰ ਬਾਪੂ ਜੀ ਦੇ ਪਾਤਰ ਨੂੰ ਆਖਦਾ ਹੈ, ਕੱਲ੍ਹ ਦਾ ਘੱਲੂਘਾਰਾ ਯਾਦ ਏ ਨਾ? ਸਿੱਖ ਇਤਿਹਾਸ ਵਿੱਚ ਕਾਹਨੂੰਵਾਲ ਤੇ ਕੁੱਪ ਹਰੀੜੇ ਦੇ ਦੋ ਘੱਲੂਘਾਰੇ ਪ੍ਰਸਿੱਧ ਹਨ, ਜਿਨ੍ਹਾਂ 'ਚ ਮੁਗਲ ਫੌਜਾਂ ਵੱਲੋਂ ਸਿੱਖਾਂ ਦੀ ਵੱਡੀ ਗਿਣਤੀ ਨੂੰ ਉਹਨਾਂ ਦੀਆਂ ਇਸਤਰੀਆਂ ਤੇ ਇਸਤਰੀਆਂ ਅਤੇ ਬਾਲ ਬੱਚਿਆਂ ਸਮੇਤ ਸ਼ਹੀਦ ਕਰ ਦਿੱਤਾ ਗਿਆ ਸੀ। ਜ਼ਾਹਰ ਹੈ, ਕੱਲ੍ਹ ਦੇ ਘੱਲੂਘਾਰੇ ਵਿੱਚ ਸ਼ਹੀਦ ਹੋਣ ਵਾਲੇ ਬੇਕਸੂਰ ਮੁਸਲਮਾਨ ਸਨ ਤੇ ਮੁਗਲ ਫੌਜਾਂ ਵਾਲਾ ਰੋਲ ਬਾਬਾ ਜੀ ਤੇ ਉਸਦੇ ਸਾਥੀਆਂ ਨੇ ਨਿਭਾਇਆ ਸੀ। ਕਹਾਣੀ ਇਸ ਬਦਲੇ ਹੋਏ ਰੋਲ ਦੀ ਹਕੀਕਤ ਨੂੰ ਨਸ਼ਰ ਕਰਦੀ ਹੈ।